ਬੀਤੀ ਦੇਰ ਸ਼ਾਮ ਪਿੰਡ ਕੋਟਗੁਰੂ ਵਿਖੇ ਹੋਏ ਕਤਲ ਦੇ ਮਾਮਲੇ ਵਿੱਚ ਥਾਣਾ ਸੰਗਤ ਦੀ ਪੁਲਿਸ ਨੇ ਤਿੰਨ ਬਾਇਨੇਮ ਅਤੇ ਇੱਕ ਅਣਪਛਾਤੇ ਵਿਅਕਤੀ ਤੇ ਕੀਤਾ ਮਾਮਲਾ ਦਰਜ। ਦੱਸ ਦਈਏ ਕਿ ਬੀਤੀ ਦੇਰ ਸ਼ਾਮ ਜ਼ਿਲ੍ਹਾ ਬਠਿੰਡਾ ਦੇ ਪਿੰਡ ਕੋਟਗੁਰੂ ਵਿਖੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਪਤਨੀ ਨਾਲ ਜਾ ਰਿਹਾ ਨੌਜਵਾਨ ਸੀ ਤਾਂ ਪਿੰਡ ਕੋਟਗੁਰੂ ਦੇ ਗੁਰੂ ਘਰ ਦੇ ਸਾਹਮਣੇ ਸੜਕ ਤੇ ਇਸ ਨੌਜਵਾਨ ਦਾ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਗਿਆ ਸੀ। ਇਸ ਬਾਰੇ ਤਫਤੀਸ਼ ਦੌਰਾਨ ਹੁਣ ਤੱਕ ਗੱਲ ਕੀ ਸਾਹਮਣੇ ਆਈ ਹੈ, ਇਸ ਬਾਰੇ ਜਾਣਕਾਰੀ ਦਿੰਦੇ ਹੋਏ ਥਾਣਾ ਸੰਗਤ ਦੇ ਮੁਖੀ ਪਰਮਪਾਲ ਸਿੰਘ ਚਹਿਲ ਨੇ ਕੀ ਜਾਣਕਾਰੀ ਦਿੱਤੀ ਹੈ, ਤੁਹਾਨੂੰ ਸੁਣਾਉਂਦੇ ਹਾਂ।
ਅਸੀਂ ਇੱਕ ਜਸਪ੍ਰੀਤ ਕੌਰ ਜੋ ਮ੍ਰਿਤਕ ਹੈ, ਉਹਦੀ ਵਾਈਫ ਦੇ ਬਿਆਨਾਂ ਤੇ ਇੱਕ FIR register ਕੀਤੀ ਹੈ ਅੰਡਰ ਸੈਕਸ਼ਨ 103 ਅਤੇ 35 BNS ਦੇ ਤਹਿਤ। ਤੇ ਇਹਦੇ ਸੰਬੰਧੀ ਇਹਨਾਂ ਨੇ ਬਿਆਨ ਲਿਖਾਇਆ ਕਿ ਜਿਹੜੇ ਤਿੰਨ ਲੜਕੇ ਹੈ, ਗੁਰਭਿੰਦਰ ਸਿੰਘ, ਕੁਲਵਿੰਦਰ ਸਿੰਘ ਤੇ ਪਰਮਿੰਦਰ ਸਿੰਘ, ਜਿਹੜੇ ਫੁੱਲੋ ਮਿੱਠੀ ਦੇ ਰਹਿਣ ਵਾਲੇ ਹੈ, ਜਿਨ੍ਹਾਂ ਵਿੱਚੋਂ ਇੱਕ ਲੜਕੀ ਦਾ ਬ੍ਰਦਰ ਹੈ, ਤੇ ਇਹਨਾਂ ਨੇ ਪੁਰਾਣੀ ਰੰਜਿਸ਼ ਦੇ ਹੋਣ ਕਾਰਨ ਜਿਹੜਾ ਇਹਦੇ ਹਸਬੈਂਡ ਦਾ ਜੋ ਮਰਡਰ ਕੀਤਾ।
ਸਰ, ਵਜ੍ਹਾ ਕੀ ਕਤਲ ਕੀਤੇ ਜਾਣ ਦੀ ਗੱਲ ਸਾਹਮਣੇ?
ਇਹ ਇਹਨਾਂ ਦਾ ਪਹਿਲਾਂ ਪਰਿਵਾਰਕ ਕੋਈ ਮੈਟਰ ਹੋਇਆ ਸੀ, ਮੈਰਿਜ ਦੇ ਅਗੇਂਸਟ ਸੀਗੇ ਇਹਦੇ ਘਰ ਵਾਲੇ ਜੋ ਲੜਕੀ ਦੇ, ਤੇ ਉਹਦੇ ਰਿਲੇਟਡ ਹੀ ਇਹਨਾਂ ਦਾ ਜੋ ਉਹਦੇ ਰਿਐਕਸ਼ਨ ਦੇ ਵਿੱਚ ਜਿਹੜਾ ਇਹ ਕੁੱਟਮਾਰ ਕੀਤੀ ਤੇ ਮਰਡਰ ਹੋਇਆ।
ਸਰ, ਕੋਈ ਗ੍ਰਿਫਤਾਰੀ ਹੋ ਚੁੱਕੀ ਹੈ?
ਇਹਦੇ ਸੰਬੰਧੀ ਅਸੀਂ ਜਲਦੀ ਤੋਂ ਜਲਦੀ ਗ੍ਰਿਫਤਾਰ ਕਰ ਲਾਂਗੇ ਤੇ ਦੋਸ਼ੀ ਟਰੇਸ ਹੋ ਚੁੱਕੇ ਆ ਤੇ ਤੁਹਾਨੂੰ ਦੱਸ ਦਿੱਤਾ ਜਾਊਗਾ।